ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਇੱਥੋਂ ਤੁਸੀਂ ਪਹੁੰਚ ਕਰ ਸਕਦੇ ਜੋ। ਤੇ ਬਾਕੀ ਅੱਜ ਜਿਹੜੀ ਤਰੀਕ ਹੈਗੀ ਆ 30 ਆ ਤਕਰੀਬਨ, ਜਿਹੜਾ ਮਾਰਨਿੰਗ ਦਾ ਸਮਾਂ ਹੋ ਗਿਆ ਤੇ ਕਰਦੇ ਆ ਗੱਲਬਾਤ। ਬਹੁਤ ਸੋਹਣੀ ਇੱਕ ਨੀਲੀ ਦੀ ਜਿਹੜੀ ਮੱਝ ਆਪਣੇ ਕੋਲੇ ਤੀਜਾ ਸੂਆ ਸੂਣ ਲਈ ਜਿਹੜੀ ਰੈਡੀ ਆ। ਸੂਣ ਦਾ ਸਮਾਂ ਇਹਦਾ 8 ਤੋਂ 9 ਦਿਨ ਬਾਕੀ ਆ। ਅੱਗੇ ਇਹ ਬਾਦਲ ਬੁੱਲ ਤੋਂ ਗੱਭਣ ਆ, ਬਹੁਤ ਚੰਗੀ ਆ। ਪਿੱਛੇ ਵੀ ਜਿਹੜੀਆਂ ਨੇ ਦੋ ਫੀਮੇਲ ਨੂੰ ਜਨਮ ਦਿੱਤਾ, ਕੱਟੀਆਂ ਨੂੰ ਹੀ ਜ਼ਿਆਦਾਤਰ ਇਹ ਜਨਮ ਦਿੰਦੀ ਆ। ਚੰਗੀ ਭਾਰੀ ਬਾਡੀ ਦੇ ਵਿੱਚ ਆ ਤੇ ਇਹਦੇ ਮਾਲਕਾਂ ਦੇ ਮੁਤਾਬਕ ਜਿਹੜਾ 15 ਕਿਲੋ 300 ਗ੍ਰਾਮ ਇਹਨੇ ਕੰਡੇ ਤੇ ਦੁੱਧ ਜਿਹੜਾ ਚੜਾਇਆ ਤੇ 15-16 ਦੀ ਨਾਰਮਲੀ ਆਪਾਂ ਇਹ ਤੋਂ ਉਮੀਦ ਕਰ ਸਕਦੇ ਹਾਂ, ਕਿਉਂਕਿ ਕੋਈ ਵੀ ਜਿਹੜੀ ਬਰੀਡ ਦੀ ਗੱਲ ਕਰੀਏ ਇਹਦੀ ਬਿਲਕੁਲ ਅੱਖ ਨੀਲੀ, ਬਿੱਲੀ ਮਨਕੀ ਤੇ ਸਾਰਿਆਂ ਤੋਂ ਵਧੀਆ ਗੱਲ ਜਿਹੜੇ ਇਹਦੇ ਸਿੰਗ ਆ ਉਹ ਵੀ ਜਿਹੜੇ ਵਾਈਟ ਆ ਗਿਆ। ਅੱਖ ਬਹੁਤ ਪਿਆਰੀ। ਅੱਗੇ ਨੀਲੀ ਦੇ ਸੱਜਣੋਂ ਕੰਮ ਕਰਨਾ ਤੇ ਇਹਨੂੰ ਹੱਥ ਪਾ ਸਕਦੇ ਜੋ। ਤੇ ਬਾਦਲ ਬੁੱਲ ਤੋਂ ਇਹ ਗੱਭਣ, ਚੰਗੀ ਭਾਰੀ ਬਾਡੀ ਦੇ ਵਿੱਚ, ਮਧਰੀ ਡੋਲੀ ਦੇ ਵਿੱਚ, ਚੌੜਾ ਇਹਦਾ ਜਿਹੜਾ ਪੈਰ ਆ ਗਿਆ ਤੇ ਭਾਰਾ ਪੇਟ ਆ ਗਿਆ ਤੇ ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ। ਤੇ ਤੁਹਾਨੂੰ ਜਿਹੜਾ ਸਾਈਡ ਤੋਂ ਵੀ ਦਿਖਾ ਦਿੰਦੇ ਆ। ਆ ਦੇਖੋ ਜੀ, ਬਹੁਤ ਸੋਹਣਾ ਥਣ ਲੱਗਾ, ਟਿੱਪਣ ਬਹੁਤ ਵਧੀਆ ਆਈ ਆ। ਕੱਲੀ ਕੱਲੀ ਜਿਹੜੀ ਦੁੱਧ ਵਾਲੀ ਵੇਲ ਆ, ਇਹਦੀ ਨਾਸ ਉੱਭਰ ਕੇ ਬਾਹਰ ਆਉਂਦੀ ਆ ਤੇ ਬਹੁਤ ਹੀ ਚੰਗੀ ਆ। ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਦੁੱਧ 15-16 ਕਿਲੋ ਨਾਰਮਲ ਚਵਾਊਗੀ। 7-8 ਦਿਨ ਇਹਦੇ ਜਿਹੜੇ ਸੂਣ ਦੇ ਬਾਕੀ ਨੇ। ਬਾਕੀ ਇਸ ਟਾਈਮ ਜਿਹੜੀ ਇਹ ਬਾਦਲ ਬੁੱਲ ਤੋਂ ਗੱਭਣ ਆ ਤੇ ਚੰਗੀ ਆ, ਕੋਈ ਵੀ ਸੱਜਣ ਜਿਹੜਾ ਹੱਥ ਪਾ ਸਕਦਾ। ਭਾਰ ਪਿੱਛੇ ਦੀ ਤੇ ਥਣਾਂ ਦੀ ਆਪਾਂ ਫੁੱਲ ਤਸੱਲੀ ਦੇ ਕੇ ਭੇਜ ਦਾਂਗੇ। ਲੇਵਾ ਹਜੇ ਬਹੁਤ ਜ਼ਿਆਦਾ ਇਹ ਬਣਾਉਂਦੀ ਆ ਤੇ ਚੰਗਾ ਲੇਵਾ ਖੋਲੂਗੀ, ਪਰ ਹਜੇ ਥੋੜਾ ਜਿਹਾ ਸਮਾਂ ਰਹਿਣ ਕਰਕੇ ਹਜੇ ਥੋੜਾ ਜਿਹਾ ਪੂਰਾ ਲੇਵਾ ਨਹੀਂ ਭਰਿਆ। ਬਾਕੀ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ ਵਾ। ਬਾਕੀ ਰੇਟ ਇਹਦਾ ਬਿਲਕੁਲ ਜਾਇਜ਼ ਆ, ਜੋ ਨੀਲੀਆਂ ਦੇ ਵਿੱਚ ਹੋਣਾ ਚਾਹੀਦਾ। ਕਰੈਕਟਰ ਮਾਰਕਿੰਗ ਬਹੁਤ ਸੋਹਣੀ ਹੈ ਜੀ। ਮੁੱਲ ਇਹਦਾ ਜਿਹੜਾ 90,000 ਰੁਪਈਆ, ਉਹਦੇ ਚੋਂ ਮਾਣ ਤਾਨ ਕੀਤਾ ਜਾਊਗਾ। 88,000 ਦੀ ਜਿਹੜੀ ਇਹ ਮੱਝ ਦਿੱਤੀ ਜਾਊਗੀ। ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਇੱਕ 2 ਨੰਬਰ ਤੇ ਤੁਹਾਨੂੰ ਝੋਟੀ ਦਿਖਾਉਂਦੇ ਆ। ਬਹੁਤ ਸੋਹਣੀ ਪਿਓਰ ਮੋਹਰਾ ਦੀ ਦੂਜੇ ਸੂਏ ਜਿਹੜਾ ਝੋਟੀ ਨੇ ਸੂਣਾ, ਹਰਿਆਣੇ ਦੀ ਝੋਟੀ ਆ। ਬਾਕੀ ਵੀਰ ਖੋਲਦਾ ਵਾ, ਨਾਲ ਦੀ ਨਾਲ ਆਪਾਂ ਇਹਦੀ ਡਿਟੇਲ ਆ ਜਿਹੜੀ ਕਰਦੇ ਆ ਸਾਂਝੀ। ਚੰਗੀ ਸਿੰਗੀ ਆ, ਚੰਗੀ ਫੇਸ ਕੁਆਲਿਟੀ ਝੋਟੀ ਦੀ ਬਹੁਤ ਸੋਹਣੀ ਆ, ਫੁੱਲ ਕੱਦ ਵਜਨ ਆ ਦੂਜਾ ਸੂਏ ਵਾਸਤੇ ਇਹ ਰੈਡੀ ਆ ਤੇ ਸੂਣ ਦਾ ਸਮਾਂ ਜਿਹੜਾ ਇਹਦਾ ਝੋਟੀ ਦਾ, ਉਹ ਵੀ ਹਜੇ 7-8 ਦਿਨ ਬਾਕੀ ਆ। ਚੰਗੀਆਂ ਢਿੱਲਾਂ ਢੁੱਲਾਂ ਹੈਗੀਆਂ ਜਿਹੜੀਆਂ ਹਜੇ ਲੇਵਾ ਕਰਮਾਂ ਵਾਲੀ ਭਰੂਗੀ। ਕੱਦ ਫੁੱਲ ਆ, ਕੋਈ ਵੀ ਸੱਜਣ ਜਿਹੜਾ ਇਹਨੂੰ ਹੱਥ ਪਾ ਸਕਦਾ। ਤੇ ਨਾਰਮਲੀ ਜਿਹੜਾ ਪਹਿਲੇ ਸੂਏ ਦਾ 11-12, 11-12 ਕਿਲੋ ਦੁੱਧ ਇਹਨੇ ਝੋਟੀ ਨੇ ਚਵਾਇਆ ਵਾ। ਤੇ ਰੇਟ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ ਵਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਹਜੇ ਲੜਾਂ ਲੂੜਾਂ ਚੰਗੀਆਂ ਝੋਟੀ ਦੀਆਂ, ਹੋਰ ਭਰੂਗੀ ਕਰਮਾਂ ਵਾਲੀ। ਤਿੱਪਣ ਬਹੁਤ ਵਧੀਆ ਪੋਲੀ ਆਈ ਹੈ ਕਰਮਾਂ ਵਾਲੀ। ਆ ਦੇਖੋ ਜੀ, ਫੇਸ ਕੁਆਲਿਟੀ ਆਪਾਂ ਵੀਡੀਓ ਜ਼ਰੂਰ ਦਿਖਾਈਏ। ਆ ਦੇਖੋ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਆ। ਪਿਓਰ ਮੋਹਰਾ, ਹਰਿਆਣੇ ਤੋਂ ਮੱਝ ਆਈ ਸੀ, ਉਹਦੇ ਪਿੱਛੇ ਇਹ ਕੱਟੀ ਆਈ ਸੀ ਤੇ ਚੰਗੀ ਆ। ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਕਰਮਾਂ ਵਾਲੀ ਦੀ, ਬਿਲਕੁਲ ਅਰਲੀਆਂ ਵਰਗੇ ਜਿਹੜੇ ਥਣ ਆ, ਵੰਡ ਸਪੇਸ ਲੱਗੀ ਆ ਥਣਾਂ ਦੀ। ਤੇ ਰੇਟ ਆ ਜਿਹੜਾ ਇਹਦਾ, ਉਹ ਵੀ ਨਾਲ ਦੀ ਨਾਲ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਰੇਟ ਇਹਦਾ ਜਿਹੜਾ 88,000 ਰੁਪਈਆ, ਉਹਦੇ ਚੋਂ ਜਿਹੜਾ ਮਾਣ ਤਾਨ ਕੀਤਾ ਜਾਊਗਾ। 87,000 ਦੀ ਲੈ ਦੇ ਜਿਹੜੀ ਇਹ ਝੋਟੀ ਹੋਊਗੀ, ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। 87,000 ਦੀ ਜਿਹੜੀ ਦੂਜੇ ਸੂਏ, ਬਿਲਕੁਲ ਪਿਓਰ ਮੋਹਰਾ, ਚੰਗੀ ਨਿੱਕੀ ਸਿੰਗੀ। ਅੱਗੇ ਜਿਹੜਾ ਸੀਮਨ ਆ, ਉਹ ABC ਦਾ ਪ੍ਰਕਾਸ਼ੀ ਦਾ ਜਿਹੜਾ ਸੀਮਨ ਆ, ਉਹ ਰੱਖਿਆ ਗਿਆ ਵਾ। ਤੇ ਵੰਡ ਸਪੇਸ ਵੀ ਥਣਾਂ ਦੀ ਬਹੁਤ ਚੰਗੀ ਹੈ, ਕੋਈ ਸੱਜਣ ਹੱਥ ਪਾ ਸਕਦਾ। ਉੱਚੇ ਲੰਮੇ ਕੱਦ ਦੇ ਵਿੱਚ ਆ। ਬਹੁਤ ਸੋਹਣੀ ਆ। ਬਾਕੀ ਕਰਮਾਂ ਵਾਲੀ ਦੀਆਂ ਲੜਾਂ ਲੂੜਾਂ ਚੰਗੀਆਂ, ਹਜੇ ਭਰੂਗੀ ਹੋਰ। ਦੋਨੇ ਜਿਹੜੀਆਂ ਮੱਝਾਂ 7-7, 8-8 ਦਿਨ ਲੈਂਦੀਆਂ ਨੇ। ਕੋਈ ਵੀ ਸੱਜਣ ਇਹਨਾਂ ਨੂੰ ਹੱਥ ਪਾ ਸਕਦਾ। ਜੋੜਾ ਲੈਣਾ ਹੋਵੇ ਤਾਂ ਜੋੜਾ ਵੀ ਸੱਜਣ ਕੋਈ ਲੈ ਸਕਦਾ। ਤੇ ਫੋਨ ਨੰਬਰ 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।